ਅੱਜ ਦਾ ਵਿਸ਼ਾ ਹੈ, ਪਿੰਡਾਂ ਵਿੱਚੋਂ ਸ਼ਰਾਬ ਦਾ ਕੋਹੜ ਵੱਢਣ ਵਾਸਤੇ ਕੁਝ ਜਾਗਦੀ ਜਮੀਰ ਵਾਲੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਦੋਸਤੋ, ਅੱਜ ਕੱਲ੍ਹ ਪਿੰਡਾਂ ਵਿੱਚ ਨਸ਼ੇ ਦੀ ਲਪੇਟ ਤੋਂ ਕੋਈ ਵੀ ਆਦਮੀ ਬਚ ਨਹੀਂ ਸਕਿਆ। ਕੋਈ ਵਿਰਲਾ ਆਦਮੀ ਹੀ ਹੋਵੇਗਾ ਜੋ ਕਿਸੇ ਕਿਸਮ ਦਾ ਨਸ਼ਾ ਨਾ ਕਰਦਾ ਹੋਵੇ। ਪਿੰਡਾਂ ਵਿੱਚ ਭੁੱਕੀ, ਗੋਲੀਆਂ, ਚਿੱਟਾ ਅਤੇ ਸ਼ਰਾਬ ਵਰਗੇ ਨਸ਼ੇ ਆਮ ਚੱਲ ਰਹੇ ਹਨ। ਸ਼ਰਾਬ ਨੂੰ ਛੱਡ ਕੇ ਬਾਕੀ ਸਾਰੇ ਨਸ਼ੇ ਚੋਰੀ ਚੁਪਕੇ ਵਿਕ ਰਹੇ ਹਨ, ਪਰ ਸ਼ਰਾਬ ਨੂੰ ਸਰਕਾਰਾਂ ਦੀ ਮਨਜ਼ੂਰੀ ਹੋਣ ਕਰਕੇ ਇਹ ਠੇਕਿਆਂ ਉੱਪਰ ਬਿਨਾਂ ਕਿਸੇ ਡਰ ਤੋਂ ਵਿਕ ਰਹੀ ਹੈ। ਜਿਹੜੇ ਪਿੰਡਾਂ ਵਿੱਚ ਠੇਕੇ ਨਹੀਂ, ਉੱਥੇ ਕੁਝ ਲੋਕ ਠੇਕਿਆਂ ਤੋਂ ਸ਼ਰਾਬ ਲਿਆ ਕੇ ਆਪਣੇ ਘਰਾਂ ਵਿੱਚ ਵੇਚਦੇ ਹਨ। ਠੇਕੇ ਵਾਲੇ ਇਸ ਤਰ੍ਹਾਂ ਦੇ ਲੋਕਾਂ ਨੂੰ ਡੱਬੇ ਮਗਰ ਲੈਸ ਕਰਕੇ ਰੇਟ ਲਾ ਲੈਂਦੇ ਹਨ ਅਤੇ ਉਹਨਾਂ ਨੂੰ ਅੱਗੇ ਵੇਚ ਕੇ ਲਗਭਗ 50 ਕੁ ਰੁਪਏ ਬੋਤਲ ਬਚ ਜਾਂਦੀ ਹੈ। ਸ਼ਰਾਬ ਦੀ ਵਰਤੋਂ ਪਿੰਡਾਂ ਵਿੱਚ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਬੇਸ਼ੱਕ ਕਿਸੇ ਦੇ ਘਰੇ ਆਟਾ ਬੇਸ਼ੱਕ ਨਾ ਹੋਵੇ, ਉਹ ਆਪਣੀ ਦਾਰੂ ਦੀ ਲਲਕ ਜ਼ਰੂਰ ਪੂਰੀ ਕਰਦਾ ਹੈ। ਕਈ ਕਈ ਲੋਕ ਤਾਂ ਜਿਨ੍ਹਾਂ ਨੂੰ ਬੁਢਾਪਾ ਪੈਨਸ਼ਨ ਮਿਲਦੀ ਹੈ, ਉਹ ਆਪਣੀ ਪੈਨਸ਼ਨ ਦੀ ਗਰੰਟੀ ਦੇ ਕੇ ਉਧਾਰ ਖਾਤਾ ਵੀ ਖੋਲ੍ਹ ਲੈਂਦੇ ਹਨ। ਜਦ ਉਹਨਾਂ ਦੀ ਪੈਨਸ਼ਨ ਆਉਂਦੀ ਹੈ ਤਾਂ ਉਹ ਸ਼ਰਾਬ ਵੇਚਣ ਵਾਲੇ ਨੂੰ ਪੈਸੇ ਦੇ ਦਿੰਦੇ ਹਨ। ਇਸ ਤਰ੍ਹਾਂ ਉਹਨਾਂ ਦਾ ਠੱਕ ਠਕਾ ਚੱਲਦਾ ਰਹਿੰਦਾ ਹੈ। ਕਈ ਕਈ ਤਾਂ ਜਿਹੜੇ ਡਿਫਾਲਟਰ ਹੋ ਜਾਂਦੇ ਹਨ, ਪਰ ਦਾਰੂ ਵਾਲਾ ਕੀੜਾ ਮੂੰਹ ਟੱਡੀ ਬੈਠਾ ਹੁੰਦਾ ਹੈ, ਉਹ ਉਧਾਰ ਲੈਣ ਵਾਸਤੇ ਮਿੰਨਤਾਂ ਕਰਦੇ ਵੀ ਦੇਖੇ ਗਏ ਹਨ। ਕਿਸੇ ਵੀ ਪਿੰਡ ਵਿੱਚ ਇੱਕ ਵੀ ਆਦਮੀ ਖੁੱਲ੍ਹ ਕੇ ਸਾਹਮਣੇ ਨਹੀਂ ਆਉਂਦਾ ਜਿਹੜਾ ਪਿੰਡ ਵਿੱਚੋਂ ਸ਼ਰਾਬ ਬੰਦ ਕਰਾਉਣ ਦੀ ਗੱਲ ਕਰ ਸਕਦਾ ਹੋਵੇ। ਜੇਕਰ ਕੋਈ ਵਿਰਲਾ ਆਦਮੀ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਕੋਲ ਬੈਠੇ ਹੀ ਕੁਝ ਲੋਕ ਕਹਿ ਦੇਣਗੇ ਕਿ ਵੇਖੀਂ ਯਾਰ, ਇਹੋ ਜਿਹੀ ਗੱਲ ਨਾ ਕਰੀਂ, ਲੋਕ ਤੇਰੇ ਨਾਲ ਨਾਰਾਜ਼ ਹੋ ਜਾਣਗੇ। ਮੈਂ ਬਹੁਤ ਵਾਰ ਸੋਚਦਾ ਹਾਂ ਕਿ ਯਾਰ, ਲੋਕਾਂ ਦੀ ਸੋਚ ਨੂੰ ਕੀ ਹੋ ਗਿਆ ਹੈ। ਪਿੰਡਾਂ ਵਿੱਚ ਗਰੀਬ ਲੋਕਾਂ ਦੀ ਗਰੀਬੀ ਦਾ ਮੁੱਖ ਕਾਰਨ ਨਸ਼ੇ ਦੀ ਵਰਤੋਂ ਹੈ। ਬੇਸ਼ੱਕ ਹੋਰ ਵੀ ਤਿੰਨ ਚਾਰ ਕਾਰਨ ਹਨ, ਜਿਵੇਂ ਅੰਧ ਵਿਸ਼ਵਾਸ, ਲੜਾਈਆਂ ਝਗੜੇ ਅਤੇ ਬਿਮਾਰੀਆਂ, ਪਰ ਜੇਕਰ ਸਿਰਫ ਸ਼ਰਾਬ ਘਰਾਂ ਵਿੱਚ ਵਿਕਣੀ ਬੰਦ ਹੋ ਜਾਵੇ ਤਾਂ ਸ਼ਰਾਬ ਪੀਣ ਵਾਲੇ ਲੋਕਾਂ ਦਾ 50% ਪੈਸਾ ਬਚ ਸਕਦਾ ਹੈ ਅਤੇ ਸ਼ਰਾਬ ਦੇ ਨਾਲ ਨਾਲ ਹੋਰ ਅਪਰਾਧ ਵੀ ਘੱਟ ਸਕਦੇ ਹਨ, ਕਿਉਂਕਿ ਜਦ ਬੰਦਾ ਸ਼ਰਾਬ ਦੇ ਨਸ਼ੇ ਵਿੱਚ ਹੁੰਦਾ ਤਾਂ ਹੋਰ ਵੀ ਕਈ ਕਿਸਮ ਦੀਆਂ ਗਲਤੀਆਂ ਅਤੇ ਅਪਰਾਧ ਕਰਦਾ ਹੈ। ਜਿੱਥੇ ਕਿਸੇ ਪਿੰਡ ਵਿੱਚ ਤਿੰਨ ਪੇਟੀਆਂ ਸ਼ਰਾਬ ਦੀਆਂ ਵਿਕਦੀਆਂ ਹਨ। ਜੇਕਰ ਸ਼ਰਾਬ ਵਿਕਣੀ ਬੰਦ ਹੋ ਜਾਵੇ ਉਹਨਾਂ ਪਿੰਡਾਂ ਵਿੱਚ, ਤਾਂ ਉੱਥੇ ਇਹ ਸਿਰਫ ਡੇਢ ਪੇਟੀ ਹੀ ਸ਼ਰਾਬ ਵਿਕੇਗੀ। ਇਸ ਦਾ ਕਾਰਨ ਇਹ ਹੈ ਕਿ ਕੁਝ ਤਾਂ ਦੂਰ ਜਾਣ ਦੇ ਮਾਰੇ ਰੋਟੀਆਂ ਖਾ ਕੇ ਸੌਂ ਜਾਣਗੇ। ਦੂਸਰਾ, ਜਿਹੜੇ ਕੱਚੇ ਪਿੱਲੇ ਰਹਿ ਜਾਂਦੇ ਹਨ, ਉਹ ਵੀ ਦੁਬਾਰਾ ਪਿੰਡ ਤੋਂ ਦੂਰ ਜਾਣ ਦੀ ਘੋਲ ਕਰਕੇ ਕੱਚੇ ਪਿੱਲੇ ਹੀ ਰੋਟੀਆਂ ਖਾ ਲੈਣਗੇ। ਹੁਣ ਜਦੋਂ ਘਰਾਂ ਦੇ ਨੇੜੇ ਹੀ ਸ਼ਰਾਬ ਮਿਲ ਜਾਂਦੀ ਹੈ, ਤਾਂ ਉਹ ਨੀਕਰਾਂ ਵਿੱਚ ਹੀ ਸ਼ਰਾਬ ਪੀਣ ਵਾਸਤੇ ਭੱਜੇ ਜਾਂਦੇ ਹਨ। ਇਸ ਕੰਮ ਵਾਸਤੇ ਪਿੰਡਾਂ ਵਿੱਚੋਂ ਜ਼ਰੂਰ ਜ਼ਰੂਰ ਕੁਝ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਪਰ ਅਫਸੋਸ ਕਿ ਇੱਥੇ ਨਸ਼ਾ ਵੇਚਣ ਵਾਲਿਆਂ ਨੂੰ ਹੱਲਾਸ਼ੇਰੀ ਦਿੱਤੀ ਜਾਂਦੀ ਹੈ ਕਿ ਤੁਸੀਂ ਬੇਫਿਕਰ ਹੋ ਕੇ ਨਸ਼ਾ ਵੇਚੋ। ਅਸਲ ਵਿੱਚ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈ। ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ ਵਾਸਤੇ ਕੁਝ ਜਾਗਦੀ ਜ਼ਮੀਰ ਵਾਲੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਕਿਸੇ ਵੀ ਬੁਰਾਈ ਨੂੰ ਖਤਮ ਕਰਨ ਵਾਸਤੇ ਵਾਰ-ਵਾਰ ਕੋਸ਼ਿਸ਼ ਕਰਨੀ ਪੈਂਦੀ ਹੈ। ਜੇਕਰ ਸਾਡੀ ਇੱਛਾ ਸ਼ਕਤੀ ਮਜ਼ਬੂਤ ਹੋਵੇਗੀ ਤਾਂ ਹੀ ਅਸੀਂ ਹਰ ਇੱਕ ਮੁਸ਼ਕਲ ਦਾ ਹੱਲ ਕਰ ਸਕਦੇ ਹਾਂ। ਜੇਕਰ ਅਸੀਂ ਪਹਿਲਾਂ ਹੀ ਸੋਚ ਲਈਏ ਕਿ ਲੋਕ ਸਾਡੇ ਨਾਲ ਗੁੱਸੇ ਹੋ ਜਾਣਗੇ, ਇਹ ਕੰਮ ਨਹੀਂ ਹੋ ਸਕਦਾ, ਤਾਂ ਇਸ ਤਰ੍ਹਾਂ ਦੀ ਗੱਲ ਸਾਡੇ ਮਨ ਦੀ ਕਮਜ਼ੋਰੀ ਹੋਵੇਗੀ। ਉਮੀਦ ਹੈ ਕਿ ਇਸ ਵੀਡੀਓ ਨੂੰ ਸੁਣ ਕੇ ਕੁਝ ਲੋਕਾਂ ਦੀ ਜ਼ਮੀਰ ਜ਼ਰੂਰ ਜਾਗੇਗੀ ਅਤੇ ਉਹ ਕੁਝ ਬੁਰਾਈਆਂ ਨੂੰ ਖਤਮ ਕਰਨ ਵਾਸਤੇ ਚੰਗਾ ਸੋਚਣਗੇ। ਜੇਕਰ ਮੇਰੇ ਇਹ ਵਿਚਾਰ ਆਪ ਜੀ ਨੂੰ ਵਧੀਆ ਲੱਗਣ ਤਾਂ ਵੀਡੀਓ ਨੂੰ ਸਬਸਕ੍ਰਾਈਬ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।